ਵੀ ਕੋਈ ਕੋਈ ਗੱਲਬਾਤ ਨਹੀਂ ਫਿਰ ਮੈਂ ਕਹਾਂ ਜੀ ਉਹਦੇ ਅਗੇਂਸਟ ਕੁਝ ਕਹੋ ਤੁਸੀਂ ਲਾਈਨ ਖਿੱਚੋ ਵੀ ਬੀਜੇਪੀ ਨਾਲ ਆਪਣਾ ਕੋਈ ਕੋਈ ਗੱਲਬਾਤ ਨਹੀਂ ਤੁਸੀਂ ਉਹ ਵੀ ਕੁਝ ਨਹੀਂ ਕਹਿ ਰਹੇ ਫਿਰ ਤੁਹਾਨੂੰ ਮੈਂ ਇਹ ਇਹ ਕਹਿ ਰਹੇ ਵੀ ਤੁਸੀਂ ਕੈਂਡੀਡੇਟ ਅਨਾਉਂਸ ਕਰ ਦੋ ਜਾਂ ਆਪਦਾ ਕਰ ਦੋ ਜਾਂ ਮੇਰਾ ਕਰ ਦਿਓ ਮੇਰਾ ਕਰੋਗੇ ਜੇ ਤੁਸੀਂ ਹਣਾ ਹੋਇਆ ਮੈਂ ਬੈਕਆਊਟ ਕਰ ਜਾਊਂਗਾ ਤੁਸੀਂ ਲੜ ਲਿਓ ਇਹ ਵੀ ਨਹੀਂ ਤੁਸੀਂ ਕਰ ਰਹੇ ਮੈਨੂੰ ਇਹ ਡਾਊਟ ਕ੍ਰੀਏਟ ਹੋ ਗਿਆ ਵੀ ਮੈਨੂੰ ਆਪਦੇ ਆਪ ਨੂੰ ਇਹ ਫੀਲ ਹੋਣ ਲੱਗ ਪਿਆ ਕਿ ਸੁਖਬੀਰ ਜੀ ਦੀ ਪਤਾ ਨਹੀਂ ਕੀ ਮਜਬੂਰੀ ਆ ਕਿ ਹੋ ਸਕਦਾ ਵੀ ਮੈਂ ਇਹਨਾਂ ਦੇ ਭਰਾਵਾਂ ਦੇ ਪਿਆਰ ਦੇ ਵਿੱਚ ਕੋਈ ਰੋੜਾ ਬਣ ਰਿਹਾ ਮੈਨੂੰ ਇਹ ਆਪਦੇ ਆਪ ਨੂੰ ਫੀਲ ਹੋਇਆ ਮੈਂ ਫਿਰ ਬੈਠ ਕੇ ਸਾਰੇ ਵਰਕਰ ਸਹਿਬਾਨ ਨਾਲ ਗੱਲ ਕੀਤੀ ਵੀ ਆਪ ਨੂੰ ਕੀ ਕਰਨਾ ਚਾਹੀਦਾ ਉਹ ਕਹਿੰਦੇ ਜੀ ਆਪਾਂ ਰੈਜ਼ੀਗਨੇਸ਼ਨ ਦੇ ਕੇ ਬੈਠੀ ਘਰੇ ਬੈਠੋ ਇਹਨਾਂ ਦਾ ਆਪਸ ਵਿੱਚ ਕਿਉਂਕਿ ਸਰਦਾਰ ਮਨਪ੍ਰੀਤ ਸਿੰਘ ਬਾਲਾ ਸਾਹਿਬ ਜਦੋਂ ਵੀ ਜਾਂਦੇ ਸੀ ਨਾ ਪਿੰਡਾਂ ਦੇ ਵਿੱਚ ਉਹ ਇਹੀ ਕਹਿੰਦੇ ਵੀ ਅਸੀਂ ਦੋਨੇ ਭਰਾ ਆਪਸ ਵਿੱਚ ਘੇਗਚੜੀਆਂ ਤੇ ਸਰਦਾਰ ਸੁਖਬੀਰ ਸਿੰਘ ਬਾਹਰੂਣ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਵੀ ਕਿ ਮਤਲਬ ਕਿ ਸਾਡੀ ਦੁਜੀ ਤੇ ਜਦੋਂ ਗੱਲ ਹੁੰਦੀ ਆ ਸਰਦਾਬੂਸ ਵਿੱਚ ਬਹੁਤ ਅੱਛਾ ਰਿਲੇਸ਼ਨ ਤੇ ਜਦੋਂ ਇਹ ਸਾਰਾ ਕੁਝ ਠੀਕ ਆ ਤਾਂ ਫਿਰ ਮੈਂ ਕਿਹਾ ਜੀ ਮੈਨੂੰ ਹੀ ਬਾਹਰ ਹੋਣਾ ਚਾਹੀਦਾ ਫੇਰ ਹੀ ਇੱਕ ਹੋਣਗੇ ਦੋਨੇ ਜਣੇ ਕਿਉਂਕਿ ਜਨਾਚਰ ਮੈਂ ਵਿਚ ਲਊਂਗਾ ਇੱਕ ਨਹੀਂ ਹੋ ਸਕਦੇ ਇਸ ਕਰਕੇ ਫਿਰ ਅਸੀਂ ਸਾਰੇ ਨੇ ਇਹ ਮਨ ਬਣਾਇਆ ਵੀ ਇਸ ਚੱਕੀ ਦੇ ਵਿੱਚ ਆਪਾਂ ਨਹੀਂ ਕਿਸਣਾ ਵੀ ਮੈਂ ਇਹ ਸਿਆਸਤ ਦੀ ਭੇਟ ਨਹੀਂ ਚੜਨਾ ਚਾਹੁੰਦਾ ਮੇਰਾ ਮਨ ਉਹ ਕਿ ਇੰਨਾ ਇੰਨਾ ਪ੍ਰੈਸ਼ਰ ਆ ਝੱਲਣ ਦਾ ਮੇਰਾ ਮਾਦਾ ਹੈ ਨਹੀਂ ਇਸ ਕਰਕੇ ਫਿਰ ਮੈਂ ਮਨ ਬਣਾਇਆ ਵੀ ਆਪਾਂ ਬੈਕ ਆਊਟ ਕਰੋ ਪਰ ਮੈਂ ਇਨੀ ਗੱਲ ਜ਼ਰੂਰ ਦੱਸ ਦੇਣਾ ਜੀ ਕਿ ਮੈਂ ਮੈਨੂੰ ਲੋਕ ਬੜੇ ਕਹਿਣਗੇ ਵੀ ਤੂੰ ਗਦਾਰੀ ਕੀਤੀ ਤੂੰ ਪਾਰਟੀ ਦੇ ਵਿਪਖਿ ਚ ਆ ਛੋਰਾ ਮਾਰਿਆ ਆਇਆ ਕੀਤਾ ਇਧਰੋਂ ਲਾਲਚ ਆ ਗਿਆ ਉਹਦੇ ਆਪਦੇ ਦਿਲ ਤੇ ਅਤ ਰੱਖ ਕੇ ਕਹਿਣਾ ਮੈਨੂੰ ਕੋਈ ਲਾਲਚ ਨਹੀਂ ਕੋਈ ਮੈਨੂੰ ਇਹੋ ਜੀ ਗੱਲ ਨਹੀਂ ਨਹੀਂ ਮੈਂ ਕੋਈ ਗਦਾਰੀ ਕੀਤੀ ਆ ਮੈਂ ਤਾਂ ਪਰੇ ਮਾਨ ਨਾਲ ਤੁਹਾਨੂੰ ਮੈਂ ਸਹੀ ਗੱਲ ਦੱਸਾਂ ਪਾਰਟੀ ਛੱਡਣੀ ਬਹੁਤ ਔਖੀ ਹੈ ਜਿਹਦੀ 37 38 ਸਾਲ ਸੇਵਾ ਕੀਤੀ ਹੋਵੇ ਮਾੜੇ ਚੰਗੇ ਸਮਿਆਂ ਵਿੱਚ ਦੀ ਗੁਜ਼ਰਿਆ ਆਵਾ ਇੱਕੋ ਪਰਿਵਾਰ ਦੇ ਨਾਲ ਅਟੈਚ ਹੋਈਏ ਬਹੁਤ ਔਖਾ ਛੱਟਣਾ ਲਿਖਣ ਵਾਲੇ 2 ਮਿੰਟ ਜੀ ਮਨਪੀਰ ਜੀ ਪਿੰਡਾਂ ਦੇ ਵਿੱਚ ਜਾ ਰਹੇ ਆ ਸਭ ਕੁਝ ਕਰ ਰਹੇ ਆ ਕਿਤੇ ਉਹਨਾਂ ਨੇ ਆ ਕੇ ਜੇ ਇਲੈਕਸ਼ਨ ਲੜਨਾ ਤਾਂ ਮੈਨੂੰ ਹੁਣ ਦੱਸ ਦਿਓ ਕਿਉਂਕਿ ਮੈਂ ਵੀ ਉਨੀ ਮਿਹਨਤ ਕਰੀ ਜਾਂਦਾ ਜੀ ਮੇਰਾ ਵੀ ਖਰਚ ਹੋ ਰਿਹਾ ਤੇ ਜੇ ਕੋਈ ਇਹੋ ਜੀ ਗੱਲਬਾਤ ਆ ਤਾਂ ਮੈਨੂੰ ਦੱਸ ਦਿਓ ਨਹੀਂ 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 ਕਹਿੰਦੇ ਇਹੋ ਜੀ ਕੋਈ ਕੋਈ ਗੱਲਬਾਤ ਨਹੀਂ ਫਿਰ ਮੈਂ ਕਿਹਾ ਜੀ ਉਹਦੇ ਅਗੇਂਸਟ ਕੁਝ ਕਹੋ ਤੁਸੀਂ ਲਾਈਨ ਖਿੱਚੋ ਵੀ ਭਾਜਪਾ ਨਾਲ ਆਪਣਾ ਕੋਈ ਕੋਈ ਗੱਲਬਾਤ ਨਹੀਂ ਤੁਸੀਂ ਉਹ ਵੀ ਕੁਝ ਨਹੀਂ ਕਹਿ ਰਹੇ ਫਿਰ ਤੁਹਾਨੂੰ ਮੈਂ ਇਹ ਕਹਿ ਰਿਹਾ ਵੀ ਤੁਸੀਂ ਕੈਂਡੀਡੇਟ ਅਨਾਉਂਸ ਕਰ ਦੋ ਜਾਂ ਆਪਦਾ ਕਰ ਦੋ ਜਾਂ ਮੇਰਾ ਕਰ ਦਿਓ ਮੇਰਾ ਕਰੋਗੇ ਜੇ ਤੁਸੀਂ ਹਣਾ ਹੋਇਆ ਮੈਂ ਬੈਕ ਆਊਟ ਕਰ ਜੂਗਾ ਤੁਸੀਂ ਲੜ ਲਿਓ ਇਹ ਵੀ ਨਹੀਂ ਤੁਸੀਂ ਕਰ ਰਹੇ ਮੈਨੂੰ ਇਹ ਡਾਊਟ ਕ੍ਰੀਏਟ ਹੋ ਗਿਆ ਵੀ ਮੈਨੂੰ ਆਪਦੇ ਆਪ ਨੂੰ ਇਹ ਫੀਲ ਹੋਣ ਲੱਗ ਪਿਆ ਕਿ ਸੁਖਬੀਰ ਜੀ ਦੀ ਪਤਾ ਨਹੀਂ ਕੀ ਮਜਬੂਰੀ ਆ ਕਿ ਹੋ ਸਕਦਾ ਵੀ ਮੈਂ ਇਹਨਾਂ ਦੇ ਭਰਾਵਾਂ ਦੇ ਪਿਆਰ ਦੇ ਵਿੱਚ ਕੋਈ ਰੋੜਾ ਬਣ ਰਿਹਾ ਮੈਨੂੰ ਇਹ ਆਪਦੇ ਆਪ ਨੂੰ ਫੀਲ ਹੋਇਆ ਮੈਂ ਫਿਰ ਬੈਠ ਕੇ ਸਾਰੇ ਵਰਕਰ ਸਹਿਬਾਨ ਨਾਲ ਗੱਲ ਕੀਤੀ ਵੀ ਆਪ ਨੂੰ ਕੀ ਕਰਨਾ ਚਾਹੀਦਾ ਉਹ ਕਹਿੰਦੇ ਜੀ ਆਪਾਂ ਰੈਜ਼ਿਗਨੇਸ਼ਨ ਦੇ ਕੇ ਬੈ ਜੀ ਘਰੇ ਬੈਠੋ ਇਹਨਾਂ ਦਾ ਆਪਸ ਵਿੱਚ ਕਿਉਂਕਿ ਸਰਦਾਰ ਮਨਪ੍ਰੀਤ ਸਿੰਘ ਭਾਲ ਸਾਹਿਬ ਵੀ ਜਦੋਂ ਵੀ ਜਾਂਦੇ ਸੀ ਨਾ ਪਿੰਡਾਂ ਦੇ ਵਿੱਚ ਉਹ ਇਹੀ ਕਹਿੰਦੇ ਵੀ ਅਸੀਂ ਦੋਨੇ ਭਰਾ ਆਪਸ ਵਿੱਚ ਕਿਉਂ ਗਿਚੜੀਆਂ ਤੇ ਸਰਦਾਰ ਸੁਖਬੀਰ ਸਿੰਘ ਬਾਹਰੂਣ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਵੀ ਕਿ ਮਤਲਬ ਕਿ ਸਾਡੀ ਦੁਜੀ ਤੇ ਜਿਹੜੀ ਗੱਲ ਹੁੰਦੀ ਆ ਸਾਡਾ ਆਪਸ ਵਿੱਚ ਬਹੁਤ ਅੱਛਾ ਰਿਲੇਸ਼ਨ ਤੇ ਜਦੋਂ ਇਹ ਸਾਰਾ ਕੁਝ ਠੀਕ ਆ ਤਾਂ ਫਿਰ ਮੈਂ ਕਹਿੰਦੀ ਮੈਨੂੰ ਹੀ ਬਾਅਦ ਹੋਣਾ ਚਾਹੀਦਾ ਫੇਰ ਹੀ ਇੱਕ ਹੋਣਗੇ ਦੋਨੇ ਜਣੇ ਕਿਉਂਕਿ ਜਨਰੇਟਰ ਮੈਂ ਵਿਚ ਰੂੰ ਐ ਇੱਕ ਨਹੀਂ ਹੋ ਸਕਦੇ ਇਸ ਕਰਕੇ ਫਿਰ ਅਸੀਂ ਸਾਰੇ ਨੇ ਇਹ ਮਨ ਬਣਾਇਆ ਵੀ ਇਸ ਚੱਕੀ ਦੇ ਵਿੱਚ ਆਪਾਂ ਨਹੀਂ ਪਿਸਣਾ ਵੀ ਮੈਂ ਇਹ ਸਿਆਸਤ ਦੀ ਭੇਟ ਨਹੀਂ ਚੜਨਾ ਚਾਹੁੰਦਾ ਮੇਰਾ ਮਨੋ ਕਿ ਇੰਨਾ ਇੰਨਾ ਪ੍ਰੈਸ਼ਰ ਆ ਚੱਲਣ ਦਾ ਮੇਰਾ ਮਾਦਾ ਹੈ ਨਹੀਂ ਇਸ ਕਰਕੇ ਫਿਰ ਮੈਂ ਮਨ ਬਣਾਇਆ ਵੀ ਆਪਾਂ ਬੈਕ ਆਊਟ ਕਰੋ ਪਰ ਮੈਂ ਇਨੀ ਗੱਲ ਜ਼ਰੂਰ ਦੱਸ ਦੇਣਾ ਜੀ ਕਿ ਮੈਂ ਮੈਨੂੰ ਲੋਕ ਬੜੇ ਕਹਿਣਗੇ ਕਿ ਤੂੰ ਗਦਾਰੀ ਕੀਤੀ ਤੂੰ ਪਾਰਟੀ ਦੇ ਪਿੱਛੇ ਆ ਛੁਰਾ ਮਾਰਿਆ ਆਇਆ ਕੀਤਾ ਇਧਰੋਂ ਲਾਲਚ ਆ ਗਿਆ ਉਦੋਂ ਆਪਦੇ ਦਿਲ ਤੇ ਧਰ ਕੇ ਕਹਿਣਾ ਮੈਨੂੰ ਕੋਈ ਲਾਲਚ ਨਹੀਂ ਕੋਈ ਮੈਨੂੰ ਐੋ ਜੀ ਗੱਲ ਨਾ ਇੰਨਾ ਹੀ ਮੈਂ ਕੋਈ ਗਦਾਰੀ ਕੀਤੀ ਆ ਮੈਂ ਤਾਂ ਪਰੇ ਮਾਨ ਨਾਲ ਤੁਹਾਨੂੰ ਮੈਂ ਸਹੀ ਗੱਲ ਦੱਸਾਂ ਪਾਰਟੀ ਛੱਡਣੀ ਬਹੁਤ ਔਖੀ ਹੈ ਜਿਹਦੀ 37 38 ਸਾਲ ਸੇਵਾ ਕੀਤੀ ਹੋਵੇ ਮਾੜੇ ਚੰਗੇ ਸਮਿਆਂ ਵਿੱਚ ਦੀ ਗੁਜ਼ਰਿਆ ਆਵਾ ਇੱਕੋ ਪਰਿਵਾਰ ਦੇ ਨਾਲ ਅਟੈਚ ਹੋਈਏ ਬਹੁਤ ਔਖਾ ਛੱਟਣਾ ਲਿਖਣ ਵਾਲੇ 2 ਮਿੰਟ ਮਨਪੀਰ ਜੀ ਪਿੰਡਾਂ ਦੇ ਵਿੱਚ ਜਾ ਰਹੇ ਆ ਸਭ ਕੁਝ ਕਰ ਰਹੇ ਆ ਵੀ ਕਿਤੇ ਉਹਨਾਂ ਨੇ ਆ ਕੇ ਜੇ ਇਲੈਕਸ਼ਨ ਲੜਨਾ ਤਾਂ ਮੈਨੂੰ ਹੁਣ ਦੱਸ ਦਿਓ ਕਿਉਂਕਿ ਮੈਂ ਵੀ ਉਨੀ ਮਿਹਨਤ ਕਰੀ ਜਾਂਦਾ ਜੀ ਮੇਰਾ ਵੀ ਖਰਚ ਹੋ ਰਿਹਾ ਤੇ ਜੇ ਕੋਈ ਇਹੋ ਜੀ ਗੱਲਬਾਤ ਆ ਤਾਂ ਮੈਨੂੰ ਦੱਸ ਦਿਓ ਨਹੀਂ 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 ਕਹਿੰਦੇ ਇਹੋ ਜੀ ਕੋਈ ਕੋਈ ਗੱਲਬਾਤ ਨਹੀਂ ਫਿਰ ਮੈਂ ਕਿਹਾ ਜੀ ਉਹਦੇ ਅਗੇਂਸਟ ਕੁਝ ਕਹੋ ਤੁਸੀਂ ਲਾਈਨ ਖਿੱਚੋ ਵੀ ਬੀਜੇਪੀ ਨਾਲ ਆਪਣਾ ਕੋਈ ਕੋਈ ਗੱਲਬਾਤ ਨਹੀਂ ਤੁਸੀਂ ਉਹ ਵੀ ਕੁਝ ਨਹੀਂ ਕਹਿ ਰਹੇ ਫਿਰ ਤੁਹਾਨੂੰ ਮੈਂ ਇਹ ਕਹਿ ਰਹੇ ਹਾਂ ਵੀ ਤੁਸੀਂ ਕੈਂਡੀਡੇਟ ਅਨਾਉਂਸ ਕਰ ਦੋ ਜਾਂ ਆਪਦਾ ਕਰ ਦੋ ਜਾਂ ਮੇਰਾ ਕਰ ਦਿਓ ਮੇਰਾ ਕਰੋਗੇ ਜੇ ਤੁਸੀਂ ਹਣਾ ਹੋਇਆ ਮੈਂ ਬੈਕਆਊਟ ਕਰ ਜੂਗਾ ਤੁਸੀਂ ਲੜ ਲਿਓ ਇਹ ਵੀ ਨਹੀਂ ਤੁਸੀਂ ਕਰ ਰਹੇ ਮੈਨੂੰ ਇਹ ਡਾਊਟ ਕ੍ਰੀਏਟ ਹੋ ਗਿਆ ਵੀ ਮੈਨੂੰ ਆਪਦੇ ਆਪ ਨੂੰ ਇਹ ਫੀਲ ਹੋਣ ਲੱਗ ਪਿਆ ਕਿ ਸੁਖਬੀਰ ਜੀ ਦੀ ਪਤਾ ਨਹੀਂ ਕੀ ਮਜਬੂਰੀ ਆ ਕਿ ਹੋ ਸਕਦਾ ਵੀ ਮੈਂ ਇਹਨਾਂ ਦੇ ਭਰਾਵਾਂ ਦੇ ਪਿਆਰ ਦੇ ਵਿੱਚ ਕੋਈ ਰੋੜਾ ਬਣ ਰਿਹਾ ਮੈਨੂੰ ਇਹ ਆਪਦੇ ਆਪ ਨੂੰ ਫੀਲ ਹੋਇਆ ਮੈਂ ਫਿਰ ਬੈਠ ਕੇ ਸਾਰੇ ਵਰਕਰ ਸਹਿਬਾਨ ਨਾਲ ਗੱਲ ਕੀਤੀ ਵੀ ਆਪ ਨੂੰ ਕੀ ਕਰਨਾ ਚਾਹੀਦਾ ਉਹ ਕਹਿੰਦੇ ਜੀ ਆਪਾਂ ਰੈਜ਼ੀਗਨੇਸ਼ਨ ਦੇ ਕੇ ਬੈ ਜੀ ਘਰੇ ਬੈਠੋ ਇਹਨਾਂ ਦਾ ਆਪਸ ਵਿੱਚ ਕਿਉਂਕਿ ਸਰਦਾਰ ਮਨਪ੍ਰੀਤ ਸਿੰਘ ਭਾਲ ਸਾਹਿਬ ਵੀ ਜਦੋਂ ਵੀ ਜਾਂਦੇ ਸੀ ਨਾ ਪਿੰਡਾਂ ਦੇ ਵਿੱਚ ਉਹ ਇਹੀ ਕਹਿੰਦੇ ਵੀ ਅਸੀਂ ਦੋਨੇ ਭਰਾ ਆਪਸ ਵਿੱਚ ਘਿਓ ਗਚੜੀਆਂ ਤੇ ਸਰਦਾਰ ਸੁਖਬੀਰ ਸਿੰਘ ਬਾਹਰਬਲ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਵੀ ਕਿ ਮਤਲਬ ਕਿ ਸਾਡੀ ਦੂਜੇ ਤੇ ਜਦੋਂ ਗੱਲ ਹੁੰਦੀ ਆ ਸਾਡਾ ਆਪਸ ਵਿੱਚ ਬਹੁਤ ਅੱਛਾ ਰਿਲੇਸ਼ਨ ਤੇ ਜਦੋਂ ਇਹ ਸਾਰਾ ਕੁਝ ਠੀਕ ਆ ਤਾਂ ਫਿਰ ਮੈਂ ਕਹਿੰਦੀ ਮੈਨੂੰ ਹੀ ਬਾਹਰ ਹੋਣਾ ਚਾਹੀਦਾ ਫੇਰ ਹੀ ਇਹ ਕਹੋਂਗੇ ਦੋਨੇ ਜਣੇ ਕਿਉਂਕਿ ਜਨਰਲ ਮੈਂ ਵਿੱਚ ਰੂੰ ਹੈ ਇੱਕ ਨਹੀਂ ਹੋ ਸਕਦੇ ਇਸ ਕਰਕੇ ਫਿਰ ਅਸੀਂ ਸਾਰੇ ਨੇ ਇਹ ਮਨ ਬਣਾਇਆ ਵੀ ਇਸ ਚੱਕੀ ਦੇ ਵਿੱਚ ਆਪਾਂ ਨਹੀਂ ਪਿਸਣਾ ਵੀ ਮੈਂ ਇਹ ਸਿਆਸਤ ਦੀ ਭੇਟ ਨਹੀਂ ਚੜਨਾ ਚਾਹੁੰਦਾ ਮੇਰਾ ਮਨ ਨੂੰ ਕਿ ਇੰਨਾ ਇੰਨਾ ਪ੍ਰੈਸ਼ਰ ਆ ਝੱਲਣ ਦਾ ਮੇਰਾ ਮਾਦਾ ਹੈ ਨਹੀਂ ਇਸ ਕਰਕੇ ਫਿਰ ਮੈਂ ਮਨ ਬਣਾਇਆ ਵੀ ਆਪਾਂ ਬੈਕ ਆਊਟ ਕਰੋ ਪਰ ਮੈਂ ਇਨੀ ਗੱਲ ਜ਼ਰੂਰ ਦੱਸ ਦੇਣਾ ਜੀ ਕਿ ਮੈਂ ਮੈਨੂੰ ਲੋਕ ਬੜੇ ਕਹਿਣਗੇ ਵੀ ਤੂੰ ਗਦਾਰੀ ਕੀਤੀ ਤੂੰ ਪਾਰਟੀ ਦੇ ਪਿੱਛੇ ਇਹ ਛੁੜਾ ਮਾਰੇ ਆਏ ਕਿਤਾ ਇਧਰੋਂ ਲਾਲਚ ਆ ਗਿਆ ਉਹਦੇ ਆਪਦੇ ਦਿਲ ਤੇ ਧਰੱਖ ਕੇ ਕਹਿੰਦਾ ਮੈਨੂੰ ਕੋਈ ਲਾਲਚ ਨਹੀਂ ਕੋਈ ਮੈਨੂੰ ਐੋ ਜੀ ਗੱਲ ਨਹੀਂ ਨਹੀਂ ਮੈਂ ਕੋਈ ਗੁਦਾਰੀ ਕੀਤੀ ਆ ਮੈਂ ਤਾਂ ਪਰੇ ਮਾਨ ਨਾਲ ਤੁਨ ਮੈਂ ਸਹੀ ਗੱਲ ਦੱਸਾਂ ਪਾਰਟੀ ਛੱਡਣੀ ਬਹੁਤ ਔਖੀ ਹੈ ਜਿਹਦੀ 37 38 ਸਾਲ ਸੇਵਾ ਕੀਤੀ ਹੋਵੇ ਮਾੜੇ ਚੰਗੇ ਸਮਿਆਂ ਵਿੱਚ ਦੀ ਗੁਜ਼ਰਿਆ ਆ ਮਾ ਇੱਕੋ ਪਰਿਵਾਰ ਦੇ ਨਾਲ ਅਟੈਚ ਹੋਈਏ ਬਹੁਤ ਔਖਾ ਛੱਟਣਾ ਲਿਖਣ ਵਾਲੇ 2 ਮਿੰਟ ਜੀ ਮਨਪੀਤ ਜੀ ਪਿੰਡਾਂ ਦੇ ਵਿੱਚ ਜਾ ਰਹੇ ਆ ਸਭ ਕੁਝ ਕਰ ਰਹੇ ਆ ਕਿ ਕਿਤੇ ਉਹਨਾਂ ਨੇ ਆ ਕੇ ਜੇ ਇਲੈਕਸ਼ਨ ਲੜਨਾ ਤਾਂ ਮੈਨੂੰ ਹੁਣ ਦੱਸ ਦਿਓ ਕਿਉਂਕਿ ਮੈਂ ਵੀ ਉਨੀ ਮਿਹਨਤ ਕਰੀ ਜਾਂਦਾ ਜੀ ਮੇਰਾ ਵੀ ਖਰਚ ਹੋ ਰਿਹਾ ਤੇ ਜੇ ਕੋਈ ਇਹੋ ਜੀ ਗੱਲਬਾਤ ਆ ਤਾਂ ਮੈਨੂੰ ਦੱਸ ਦਿਓ ਨਹੀਂ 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 ਕਹਿੰਦੇ ਇਹੋ ਜੀ ਕੋਈ ਕੋਈ ਗੱਲਬਾਤ ਨਹੀਂ ਫਿਰ ਮੈਂ ਕਿਹਾ ਜੀ ਉਹਦੇ ਅਗੇਂਸਟ ਕੁਝ ਕਹੋ ਤੁਸੀਂ ਲਾਈਨ ਖਿੱਚੋ ਵੀ ਬੀਜੇਪੀ ਨਾਲ ਆਪਣਾ ਕੋਈ ਕੋਈ ਗੱਲਬਾਤ ਨਹੀਂ ਤੁਸੀਂ ਉਹ ਵੀ ਕੁਝ ਨਹੀਂ ਕਹਿ ਰਹੇ ਫਿਰ ਤੁਹਾਨੂੰ ਮੈਂ ਇਹ ਕਹਿ ਰਿਹਾ ਵੀ ਤੁਸੀਂ ਕੈਂਡੀਡੇਟ ਅਨਾਉਂਸ ਕਰ ਦੋ ਜਾਂ ਆਪਦਾ ਕਰ ਦੋ ਜਾਂ ਮੇਰਾ ਕਰ ਦਿਓ ਮੇਰਾ ਕਰੋਗੇ ਜੇ ਤੁਸੀਂ ਹਣਾ ਹੋਇਆ ਮੈਂ ਬੈਕ ਆਊਟ ਕਰ ਜੂਗਾ ਤੁਸੀਂ ਲੜ ਲਿਓ ਇਹ ਵੀ ਨਹੀਂ ਤੁਸੀਂ ਕਰ ਰਹੇ ਮੈਨੂੰ ਇਹ ਡਾਊਟ ਕ੍ਰੀਏਟ ਹੋ ਗਿਆ ਵੀ ਮੈਨੂੰ ਆਪਦੇ ਆਪ ਨੂੰ ਇਹ ਫੀਲ ਹੋਣ ਲੱਗ ਪਿਆ ਕਿ ਸੁਖਬੀਰ ਜੀ ਦੀ ਪਤਾ ਨਹੀਂ ਕੀ ਮਜਬੂਰੀ ਆ ਵੀ ਹੋ ਸਕਦਾ ਵੀ ਮੈਂ ਇਹਨਾਂ ਦੇ ਭਰਾਵਾਂ ਦੇ ਪਿਆਰ ਦੇ ਵਿੱਚ ਕੋਈ ਰੋੜਾ ਬਣ ਰਿਹਾ ਮੈਨੂੰ ਇਹ ਆਪਦੇ ਆਪ ਨੂੰ ਫੀਲ ਹੋਇਆ ਮੈਂ ਫਿਰ ਬੈਠ ਕੇ ਸਾਰੇ ਵਰਕਰ ਸਹਿਬਾਨ ਨਾਲ ਗੱਲ ਕੀਤੀ ਵੀ ਆਪ ਨੂੰ ਕੀ ਕਰਨਾ ਚਾਹੀਦਾ ਉਹ ਕਹਿੰਦੇ ਜੀ ਆਪਾਂ ਰੈਜ਼ੀਗਨੇਸ਼ਨ ਦੇ ਕੇ ਬੈ ਜੀ ਘਰੇ ਬੈਠੋ ਇਹਨਾਂ ਦਾ ਆਪਸ ਵਿੱਚ ਕਿਉਂਕਿ ਸਰਦਾਰ ਮਨਪ੍ਰੀਤ ਸਿੰਘ ਬਾਲ ਸਾਹਿਬ ਵੀ ਜਦੋਂ ਵੀ ਜਾਂਦੇ ਸੀ ਨਾ ਪਿੰਡਾਂ ਦੇ ਵਿੱਚ ਉਹ ਇਹੀ ਕਹਿੰਦੇ ਵੀ ਅਸੀਂ ਦੋਨੇ ਭਰਾ ਆਪਸ ਵਿੱਚ ਘਿਓ ਗਚੜੀਆਂ ਤੇ ਸਰਦਾਰ ਸੁਖਬੀਰ ਸਿੰਘ ਬਾਹਰੂਣ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਵੀ ਕਿ ਮਤਲਬ ਕਿ ਸਾਡੀ ਦੁਜੀ ਤੇ ਜਿਹੜੇ ਨਾਲ ਗੱਲ ਹੁੰਦੀ ਆ ਸਾਡਾ ਆਪਸ ਵਿੱਚ ਬਹੁਤ ਅੱਛਾ ਰਿਲੇਸ਼ਨ ਆ ਤੇ ਜਦੋਂ ਇਹ ਸਾਰਾ ਕੁਝ ਠੀਕ ਆ ਤਾਂ ਫਿਰ ਮੈਂ ਕਹਿੰਦੀ ਮੈਨੂੰ ਹੀ ਬਾਹਰ ਹੋਣਾ ਚਾਹੀਦਾ ਫੇਰ ਹੀ ਇਹ ਕੋਣਗੇ ਦੋਨੇ ਜਣੇ ਕਿਉਂਕਿ ਜਨਾਚਰ ਮੈਂ ਵਿੱਚ ਰੂੰ ਐ ਇੱਕ ਨਹੀਂ ਹੋ ਸਕਦੇ ਇਸ ਕਰਕੇ ਫਿਰ ਅਸੀਂ ਸਾਰੇ ਨੇ ਇਹ ਮਨ ਬਣਾਇਆ ਵੀ ਇਸ ਚੱਕੀ ਦੇ ਵਿੱਚ ਆਪਾਂ ਨਹੀਂ ਪਿਸਣਾ ਵੀ ਮੈਂ ਇਹ ਸਿਆਸਤ ਦੀ ਭੇਟ ਨਹੀਂ ਚੜਨਾ ਚਾਹੁੰਦਾ ਮੇਰਾ ਮਨ ਨੂੰ ਕਿ ਇੰਨਾ ਇੰਨਾ ਪ੍ਰੈਸ਼ਰ ਆ ਝੱਲਣ ਦਾ ਮੇਰਾ ਮਾਦਾ ਹੈ ਨਹੀਂ ਇਸ ਕਰਕੇ ਫਿਰ ਮੈਂ ਮਨ ਬਣਾਇਆ ਵੀ ਆਪਾਂ ਬੈਕ ਆਊਟ ਕਰੋ ਪਰ ਮੈਂ ਇਨੀ ਗੱਲ ਜਰੂਰ ਦੱਸ ਦੇਣਾ ਜੀ ਕਿ ਮੈਂ ਮੈਨੂੰ ਲੋਕ ਬੜੇ ਕਹਿਣਗੇ ਵੀ ਤੂੰ ਗਦਾਰੀ ਕੀਤੀ ਤੂੰ ਪਾਰਟੀ ਦੇ ਪਿੱਛੇ ਇਹ ਛੁਰਾ ਮਾਰੇ ਆਏ ਕਿਤਾ ਇਧਰੋਂ ਲਾਲਚ ਆ ਗਿਆ ਉਹਦੇ ਆਪਦੇ ਦਿਲ ਤੇ ਧਰੱਖ ਕੇ ਕਹਿੰਦਾ ਮੈਨੂੰ ਕੋਈ ਲਾਲਚ ਨਹੀਂ ਕੋਈ ਮੈਨੂੰ ਐੋ ਜੀ ਗੱਲ ਨਹੀਂ ਨਹੀਂ ਮੈਂ ਕੋਈ ਗੁਦਾਰੀ ਕੀਤੀ ਆ ਮੈਂ ਤਾਂ ਭਰੇ ਮਨ ਨਾਲ ਤੁਨ ਮੈਂ ਸਹੀ ਗੱਲ ਦੱਸਾਂ ਪਾਰਟੀ ਛੱਡਣੀ ਬਹੁਤ ਔਖੀ ਹੈ ਜਿਹਦੀ 37 38 ਸਾਲ ਸੇਵਾ ਕੀਤੀ ਹੋਵੇ ਮਾੜੇ ਚੰਗੇ ਸਮਿਆਂ ਵਿੱਚ ਦੀ ਗੁਜ਼ਰਿਆ ਆਵਾ ਇੱਕੋ ਪਰਿਵਾਰ ਦੇ ਨਾਲ ਅਟੈਚ ਹੋਈਏ ਬਹੁਤ ਔਖਾ ਛੱਟਣਾ ਲੇਖਨ ਵਾਲੇ 2 ਮਿੰਟ ਚ ਜੀ ਮਨਪੀਰ ਜੀ ਪਿੰਡਾਂ ਦੇ ਵਿੱਚ ਜਾ ਰਹੇ ਆ ਸਭ ਕੁਝ ਕਰ ਰਹੇ ਆ ਕਿਤੇ ਉਹਨਾਂ ਨੇ ਆ ਕੇ ਜੇ ਇਲੈਕਸ਼ਨ ਲੜਨਾ ਤਾਂ ਮੈਨੂੰ ਹੁਣ ਦੱਸ ਦਿਓ ਕਿਉਂਕਿ ਮੈਂ ਵੀ ਉਨੀ ਮਿਹਨਤ ਕਰੀ ਜਾਂਦਾ ਜੀ ਮੇਰਾ ਵੀ ਖਰਚ ਹੋ ਰਿਹਾ ਤੇ ਜੇ ਕੋਈ ਇਹੋ ਜੀ ਗੱਲਬਾਤ ਆ ਤਾਂ ਮੈਨੂੰ ਦੱਸ ਦਿਓ ਨਹੀਂ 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 ਕਹਿੰਦੇ ਇਹੋ ਜੀ ਕੋਈ ਕੋਈ ਗੱਲਬਾਤ ਨਹੀਂ ਫਿਰ ਮੈਂ ਕਿਹਾ ਜੀ ਉਹਦੇ ਅਗੇਂਸਟ ਕੁਝ ਕਹੋ ਤੁਸੀਂ ਲਾਈਨ ਖਿੱਚੋ ਵੀ ਭਾਜਪਾ ਨਾਲ ਆਪਣਾ ਕੋਈ ਕੋਈ ਗੱਲਬਾਤ ਨਹੀਂ ਤੁਸੀਂ ਉਹ ਵੀ ਕੁਝ ਨਹੀਂ ਕਹਿ ਰਹੇ ਫਿਰ ਤੁਹਾਨੂੰ ਮੈਂ ਇਹ ਇਹ ਕਹਿ ਰਿਹਾ ਵੀ ਤੁਸੀਂ ਕੈਂਡੀਡੇਟ ਅਨਾਉਂਸ ਕਰ ਦੋ ਜਾਂ ਆਪਦਾ ਕਰ ਦੋ ਜਾਂ ਮੇਰਾ ਕਰ ਦਿਓ ਮੇਰਾ ਕਰੋਗੇ ਜੇ ਤੁਸੀਂ ਅਹਣਾ ਹੋਇਆ ਮੈਂ ਬੈਕ ਆਊਟ ਕਰ ਜੂਗਾ ਤੁਸੀਂ ਲੜ ਲਿਓ ਇਹ ਵੀ ਨਹੀਂ ਤੁਸੀਂ ਕਰ ਰਹੇ ਮੈਨੂੰ ਇਹ ਡਾਊਟ ਕ੍ਰੀਏਟ ਹੋ ਗਿਆ ਵੀ ਮੈਨੂੰ ਆਪਦੇ ਆਪ ਨੂੰ ਇਹ ਫੀਲ ਹੋਣ ਲੱਗ ਪਿਆ ਕਿ ਸੁਖਬੀਰ ਜੀ ਦੀ ਪਤਾ ਨਹੀਂ ਕੀ ਮਜਬੂਰੀ ਆ ਕਿ ਹੋ ਸਕਦਾ ਵੀ ਮੈਂ ਇਹਨਾਂ ਦੇ ਭਰਾਵਾਂ ਦੇ ਪਿਆਰ ਦੇ ਵਿੱਚ ਕੋਈ ਰੋੜਾ ਬਣ ਰਿਹਾ ਮੈਨੂੰ ਇਹ ਆਪਦੇ ਆਪ ਨੂੰ ਫੀਲ ਹੋਇਆ ਮੈਂ ਫਿਰ ਬੈਠ ਕੇ ਸਾਰੇ ਵਰਕਰਾਂ ਸਰਵਨਨ ਨਾਲ ਗੱਲ ਕੀਤੀ ਵੀ ਆਪ ਨੂੰ ਕੀ ਕਰਨਾ ਚਾਹੀਦਾ ਉਹ ਕਹਿੰਦੇ ਜੀ ਆਪਾਂ ਰੈਜ਼ੀਗਨੇਸ਼ਨ ਦੇ ਕੇ ਬੈ ਜੀ ਕਰੇ ਬੈਠੋ ਇਹਨਾਂ ਦਾ ਆਪਸ ਵਿੱਚ ਕਿਉਂਕਿ ਸਰਦਾਰ ਮਨਪ੍ਰੀਤ ਸਿੰਘ ਬਾਲ ਸਾਹਿਬ ਵੀ ਜਦੋਂ ਵੀ ਜਾਂਦੇ ਸੀ ਨਾ ਪਿੰਡਾਂ ਦੇ ਵਿੱਚ ਉਹ ਇਹੀ ਕਹਿੰਦੇ ਵੀ ਅਸੀਂ ਦੋਨੇ ਭਰਾ ਆਪਸ ਵਿੱਚ ਕਿਉਂ ਗਚੜੀਆਂ ਤੇ ਸਰਦਾਰ ਸੁਖਬੀਰ ਸਿੰਘ ਬਾਰਬਲ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਵੀ ਕਿ ਮਤਲਬ ਕਿ ਸਾਡੀ ਦੂਜੇ ਤੀਜੇ ਦਿਨ ਗੱਲ ਹੁੰਦੀ ਆ ਸਾਡਾ ਆਪਸ ਵਿੱਚ ਬਹੁਤ ਅੱਛਾ ਰਿਲੇਸ਼ਨ ਤੇ ਜਦੋਂ ਇਹ ਸਾਰਾ ਕੁਝ ਠੀਕ ਆ ਤਾਂ ਫਿਰ ਮੈਂ ਕਹਿੰਦੀ ਮੈਨੂੰ ਹੀ ਵਾਰ ਹੋਣਾ ਚਾਹੀਦਾ ਫੇਰ ਹੀ ਇੱਕ ਹੋਣਗੇ ਦੋਨੇ ਜਣੇ ਕਿਉਂਕਿ ਜਨਰੇਟਰ ਮੈਂ ਵਿਚਰੂੰਗਾ ਇੱਕ ਨਹੀਂ ਹੋ ਸਕਦੇ ਇਸ ਕਰਕੇ ਫਿਰ ਅਸੀਂ ਸਾਰੇ ਨੇ ਇਹ ਮਨ ਬਣਾਇਆ ਵੀ ਇਸ ਚੱਕੀ ਦੇ ਵਿੱਚ ਆਪਾਂ ਨਹੀਂ ਕਿਸਣਾ ਵੀ ਮੈਂ ਇਹ ਸਿਆਸਤ ਦੀ ਭੇਟ ਨਹੀਂ ਚੜਨਾ ਚਾਹੁੰਦਾ ਮੇਰਾ ਮਨੋ ਕਿ ਇੰਨਾ ਇੰਨਾ ਪ੍ਰੈਸ਼ਰ ਆ ਚੱਲਣ ਦਾ ਮੇਰਾ ਮਾਦਾ ਹੈ ਨਹੀਂ ਇਸ ਕਰਕੇ ਫਿਰ ਮੈਂ ਮਨ ਬਣਾਇਆ ਵੀ ਆਪਾਂ ਬੈਕ ਆਊਟ ਕਰੋ ਪਰ ਮੈਂ ਇਨੀ ਗੱਲ ਜ਼ਰੂਰ ਦੱਸ ਦੇਣਾ ਜੀ ਕਿ ਮੈਂ ਮੈਨੂੰ ਲੋਕ ਬੜੇ ਕਹਿਣਗੇ ਵੀ ਤੂੰ ਗਦਾਰੀ ਕੀਤੀ ਤੂੰ ਪਾਰਟੀ ਦੇ ਪਿੱਛੇ ਆ ਛੁਰਾ ਮਾਰਿਆ ਆਇਆ ਕੀਤਾ ਇਧਰੋਂ ਲਾਲਚ ਆ ਗਿਆ ਉਦੋਂ ਆਪਦੇ ਦਿਲ ਤੇ ਧਰ ਕੇ ਕਹਿਣਾ ਮੈਨੂੰ ਕੋਈ ਲਾਲਚ ਨਹੀਂ ਕੋਈ ਮੈਨੂੰ ਐੋ ਜੀ ਗੱਲ ਨਹੀਂ ਨਹੀਂ ਮੈਂ ਕੋਈ ਗਦਾਰੀ ਕੀਤੀ ਆ ਮੈਂ ਤਾਂ ਪਰੇ ਮਾਨ ਨਾਲ ਤੁਹਾਨੂੰ ਮੈਂ ਸਹੀ ਗੱਲ ਦੱਸਾਂ ਪਾਰਟੀ ਛੱਡਣੀ ਬਹੁਤ ਔਖੀ ਹੈ ਜਿਹਦੀ 37 38 ਸਾਲ ਸੇਵਾ ਕੀਤੀ ਹੋਵੇ ਮਾੜੇ ਚੰਗੇ ਸਮਿਆਂ ਵਿੱਚ ਦੀ ਗੁਜ਼ਰਿਆ ਆਵਾ ਇੱਕੋ ਪਰਿਵਾਰ ਦੇ ਨਾਲ ਅਟੈਚ ਹੋਈਏ ਬਹੁਤ ਔਖਾ ਛੱਟਣਾ ਲਿਖਣ ਵਾਲੇ 2 ਮਿੰਟ